ਪੀਰਾਂ ਦੀ ਇਬਾਦਤ ਚੈਨਲ ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਬਹੁਤ ਹੀ ਦਿਲਚਸਪ ਵਿਸ਼ਾ ਹੈ। ਸ਼ਾਇਦ ਹੀ ਕਿਸੇ ਨੇ ਇਸ ਤੋਂ ਪਹਿਲਾਂ ਇਸ ਵਿਸ਼ੇ ਤੇ ਕੋਈ ਵੀਡੀਓ ਬਣਾਈ ਹੋਵੇ। ਸੰਗਤ ਜੀ, ਅੱਜ ਆਪਾਂ ਉਹਨਾਂ ਪੰਜ ਸੰਕੇਤਾਂ ਦੀ ਗੱਲ ਕਰਾਂਗੇ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਅਸੀਂ ਪਿਛਲੇ ਜਨਮ ਵਿੱਚ ਵੀ ਪੀਰਾਂ ਨੂੰ ਮੰਨਦੇ ਸੀ, ਉਹਨਾਂ ਦੀ ਇਬਾਦਤ ਕਰਦੇ ਸੀ। ਸਾਡੇ ਵਿੱਚੋਂ ਬਹੁਤ ਸਾਰੀ ਸੰਗਤ ਵੱਖ-ਵੱਖ ਧਰਮਾਂ ਦੀ ਹੋਣ ਦੇ ਬਾਵਜੂਦ ਵੀ ਪੀਰਾਂ ਵਿੱਚ ਬਹੁਤ ਸ਼ਰਧਾ ਰੱਖਦੀ ਹੈ ਅਤੇ ਪੀਰਾਂ ਨੂੰ ਬਹੁਤ ਜ਼ਿਆਦਾ ਮੰਨਦੀ ਹੈ। ਉਹਨਾਂ ਦਾ ਧਰਮ ਅਤੇ ਰੀਤੀ ਰਿਵਾਜ ਵੱਖਰੇ ਹੋਣ ਦੇ ਬਾਵਜੂਦ ਉਹਨਾਂ ਦਾ ਮਨ ਪੀਰਾਂ ਵੱਲ ਖਿੱਚਿਆ ਰਹਿੰਦਾ ਹੈ। ਉਹਨਾਂ ਨੂੰ ਪੀਰਾਂ ਦੇ ਦਰਬਾਰ ਤੇ ਬਹੁਤ ਸਕੂਨ ਮਿਲਦਾ ਹੈ। ਆਖਰ ਇਹ ਸਭ ਕਿਉਂ ਹੁੰਦਾ ਹੈ? ਕੀ ਇਹ ਸਾਡੇ ਪਿਛਲੇ ਜਨਮਾਂ ਵਿੱਚ ਪੀਰਾਂ ਦੀ ਕੀਤੀ ਹੋਈ ਭਗਤੀ ਦੀ ਨਿਸ਼ਾਨੀ ਹੈ ਜੋ ਸਾਡਾ ਮਨ ਪੀਰਾਂ ਦੀ ਇਬਾਦਤ ਵੱਲ ਜ਼ਿਆਦਾ ਰਹਿੰਦਾ ਹੈ? ਆਖਰ ਉਹ ਪੰਜ ਸੰਕੇਤ ਕਿਹੜੇ ਹਨ ਜੋ ਦੱਸਦੇ ਨੇ ਕਿ ਪਿਛਲੇ ਜਨਮ ਵਿੱਚ ਅਸੀਂ ਪੀਰਾਂ ਦੇ ਭਗਤ ਸੀ ਅਤੇ ਇਸ ਜਨਮ ਵਿੱਚ ਵੀ ਸਾਨੂੰ ਉਹਨਾਂ ਵੱਲ ਜਾਣ ਦੇ ਸੰਕੇਤ ਮਿਲਦੇ ਰਹਿੰਦੇ ਹਨ? ਉਹਨਾਂ ਸੰਕੇਤਾਂ ਬਾਰੇ ਗੱਲ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦਿਓ। ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਉਹ ਪੰਜ ਸੰਕੇਤ ਕਿਹੜੇ ਨੇ ਜਿਨ੍ਹਾਂ ਤੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਅਸੀਂ ਪਿਛਲੇ ਜਨਮ ਵਿੱਚ ਵੀ ਪੀਰਾਂ ਦੇ ਸੇਵਕ, ਪੀਰਾਂ ਦੇ ਭਗਤ ਹੁੰਦੇ ਸੀ। ਸੰਗਤ ਜੀ, ਸਭ ਤੋਂ ਪਹਿਲਾ ਸੰਕੇਤ ਇਹ ਹੁੰਦਾ ਹੈ ਕਿ ਜਿਵੇਂ ਅਸੀਂ ਦੱਸ ਕੇ ਹਟੇ ਹਾਂ ਕਿ ਸਾਡੀ ਪੀਰਾਂ ਪ੍ਰਤੀ ਖਿੱਚ ਬਹੁਤ ਜ਼ਿਆਦਾ ਹੁੰਦੀ ਹੈ। ਅਸੀਂ ਨਾ ਤਾਂ ਕਦੇ ਉਹਨਾਂ ਦਾ ਨਾਮ ਜਪਿਆ ਹੁੰਦਾ ਹੈ ਅਤੇ ਨਾ ਹੀ ਇਸ ਜਨਮ ਵਿੱਚ ਉਹਨਾਂ ਬਾਰੇ ਕਿਸੇ ਤੋਂ ਅਸੀਂ ਕੋਈ ਜਾਣਕਾਰੀ ਲਈ ਹੁੰਦੀ ਹੈ, ਪਰ ਫੇਰ ਵੀ ਸਾਡਾ ਮਨ ਪੀਰਾਂ ਦੇ ਦਰਬਾਰ ਤੇ ਜਾਣ ਨੂੰ ਕਰਦਾ ਹੈ, ਉਹਨਾਂ ਦੇ ਦਰਬਾਰ ਵਿੱਚ ਬੈਠਣ ਨੂੰ ਮਨ ਕਰਦਾ ਹੈ। ਉੱਥੇ ਜਾ ਕੇ ਮਨ ਨੂੰ ਬਹੁਤ ਸ਼ਾਂਤੀ ਅਤੇ ਸਕੂਨ ਮਿਲਦਾ ਹੈ। ਕਈ ਵਾਰ ਤਾਂ ਇੱਦਾਂ ਹੁੰਦਾ ਹੈ ਕਿ ਸਾਡੇ ਖਾਨਦਾਨ ਵਿੱਚ ਹੀ ਕੋਈ ਪੀਰਾਂ ਨੂੰ ਨਹੀਂ ਮੰਨਦਾ ਹੁੰਦਾ, ਪਰ ਸਾਡਾ ਦਿਲ ਵਾਰ-ਵਾਰ ਪੀਰਾਂ ਵੱਲ ਜੁੜਦਾ ਹੈ। ਸੰਗਤ ਜੀ, ਇਹ ਸਭ ਤੋਂ ਵੱਡਾ ਸੰਕੇਤ ਹੈ ਕਿ ਅਸੀਂ ਪਿਛਲੇ ਜਨਮ ਵਿੱਚ ਵੀ ਪੀਰਾਂ ਦੇ ਹੀ ਸੇਵਕ ਹੁੰਦੇ ਸੀ। ਹੁਣ ਗੱਲ ਕਰਦੇ ਹਾਂ ਦੂਜੇ ਸੰਕੇਤ ਦੀ। ਦੂਜਾ ਸੰਕੇਤ ਸੰਗਤ ਜੀ ਇਹ ਮਿਲਦਾ ਹੈ ਕਿ ਸਾਨੂੰ ਸੁਪਨਿਆਂ ਵਿੱਚ ਅਕਸਰ ਦਰਗਾਹਾਂ ਦਿਖਾਈ ਦਿੰਦੀਆਂ ਹਨ। ਸੁਪਨਿਆਂ ਵਿੱਚ ਸਾਨੂੰ ਹਰੀ ਚਾਦਰ ਦਿਖਦੀ ਹੈ ਜਾਂ ਸੁਪਨਿਆਂ ਵਿੱਚ ਅਸੀਂ ਆਪਣੇ ਆਪ ਨੂੰ ਕਿਸੇ ਪੀਰਾਂ ਦੀ ਦਰਗਾਹ ਤੇ ਸੇਵਾ ਕਰਦੇ ਹੋਏ ਦੇਖਦੇ ਹਾਂ। ਇਹ ਸੰਕੇਤ ਵੀ ਸਾਨੂੰ ਪਿਛਲੇ ਜਨਮ ਵਿੱਚ ਪੀਰਾਂ ਦੀ ਕੀਤੀ ਗਈ ਸੇਵਾ ਯਾਦ ਕਰਵਾਉਣ ਲਈ ਦਿਖਾਏ ਜਾਂਦੇ ਹਨ। ਇਹ ਪੀਰਾਂ ਦਾ ਕਰਮ ਹੁੰਦਾ ਹੈ ਕਿ ਉਹ ਸਾਨੂੰ ਭੁੱਲਦੇ ਨਹੀਂ ਅਤੇ ਇਸ ਜਨਮ ਵੀ ਉਹ ਅਜਿਹੇ ਸੰਕੇਤਾਂ ਰਾਹੀਂ ਸਾਨੂੰ ਆਪਣੇ ਵੱਲ ਆਉਣ ਦੀ ਯਾਦ ਦਿਵਾਉਂਦੇ ਰਹਿੰਦੇ ਹਨ। ਤੀਜਾ ਸੰਕੇਤ ਸੰਗਤ ਜੀ ਇਹ ਹੁੰਦਾ ਹੈ ਕਿ ਜਦ ਵੀ ਅਸੀਂ ਕਿਤੇ ਕੋਈ ਪੀਰਾਂ ਦੀ ਕਵਾਲੀ ਸੁਣਦੇ ਹਾਂ ਤਾਂ ਸਾਨੂੰ ਜੋਸ਼ ਆਉਣ ਲੱਗਦਾ ਹੈ। ਕਿਸੇ ਦਰਬਾਰ ਤੇ ਚੱਲਦੀਆਂ ਪੀਰਾਂ ਦੀਆਂ ਕਵਾਲੀਆਂ ਸੁਣ ਕੇ ਸਾਡੇ ਲੂੰ ਕੰਡੇ ਖੜ੍ਹੇ ਹੋ ਜਾਂਦੇ ਹਨ, ਸਾਡੀਆਂ ਅੱਖਾਂ ਵਿੱਚ ਆਪਣੇ ਆਪ ਪਾਣੀ ਆਉਣ ਲੱਗਦਾ ਹੈ, ਸਾਡਾ ਸਰੀਰ ਹੌਲਾ ਹੋਣ ਲੱਗਦਾ ਹੈ। ਇਹ ਵੀ ਸੰਕੇਤ ਇਸੇ ਗੱਲ ਦਾ ਇਸ਼ਾਰਾ ਹੈ ਕਿ ਸਾਡੇ ਅੰਦਰ ਸਾਡੀ ਆਤਮਾ ਤੇ ਹਾਲੇ ਵੀ ਪੀਰਾਂ ਦੀ ਕੀਤੀ ਗਈ ਭਗਤੀ ਦੀ ਛਾਪ ਮੌਜੂਦ ਹੈ, ਜੋ ਸਾਨੂੰ ਅਹਿਸਾਸ ਕਰਾਉਂਦੀ ਹੈ ਕਿ ਅਸੀਂ ਪੀਰਾਂ ਨੂੰ ਪਹਿਲਾਂ ਤੋਂ ਹੀ ਮੰਨਦੇ ਆ ਰਹੇ ਹਾਂ।
ਸੰਗਤ ਜੀ, ਹੁਣ ਗੱਲ ਕਰਦੇ ਹਾਂ ਚੌਥੇ ਸੰਕੇਤ ਦੀ। ਚੌਥਾ ਸੰਕੇਤ ਇਹ ਹੁੰਦਾ ਹੈ ਕਿ ਸੁਪਨਿਆਂ ਵਿੱਚ ਪਹਿਲਾਂ ਹੀ ਹੋਣ ਵਾਲੀਆਂ ਘਟਨਾਵਾਂ ਦਾ ਸਾਨੂੰ ਪਤਾ ਲੱਗਣ ਲੱਗ ਜਾਂਦਾ ਹੈ, ਪਰ ਸਾਨੂੰ ਇਹ ਯਾਦ ਨਹੀਂ ਰਹਿੰਦਾ ਕਿ ਇਹ ਘਟਨਾ ਕਦੋਂ ਹੋਣੀ ਹੈ ਅਤੇ ਕਈ ਵਾਰ ਅਜਿਹੇ ਸੁਪਨੇ ਅੱਖ ਖੁੱਲ੍ਹਣ ਤੋਂ ਬਾਅਦ ਸਾਨੂੰ ਯਾਦ ਭੁੱਲ ਜਾਂਦੇ ਹਨ। ਅਕਸਰ ਅਜਿਹਾ ਮਹਿਸੂਸ ਹੁੰਦਾ ਹੈ ਕਿ ਅਸੀਂ ਇਹ ਘਟਨਾ ਪਹਿਲਾਂ ਵੀ ਵੇਖ ਚੁੱਕੇ ਹਾਂ ਜਾਂ ਕਈ ਵਾਰ ਕਿਸੇ ਦਰਗਾਹ ਤੇ ਜਾ ਕੇ ਇੱਦਾਂ ਲੱਗਦਾ ਹੈ ਕਿ ਅਸੀਂ ਇੱਥੇ ਪਹਿਲਾਂ ਵੀ ਆ ਚੁੱਕੇ ਹਾਂ। ਇਹ ਸਾਰੇ ਸੰਕੇਤ ਦੱਸਦੇ ਹਨ ਕਿ ਸਾਡੀ ਚੇਤਨਾ ਅੰਦਰ ਹਾਲੇ ਵੀ ਪਿਛਲੇ ਜਨਮਾਂ ਵਿੱਚ ਕੀਤੀ ਗਈ ਪੀਰਾਂ ਦੀ ਸੇਵਾ ਦੇ ਅੰਸ਼ ਮੌਜੂਦ ਹਨ। ਹੁਣ ਗੱਲ ਕਰਦੇ ਹਾਂ ਪੰਜਵੇਂ ਸੰਕੇਤ ਦੀ। ਸੰਗਤ ਜੀ, ਹੋ ਸਕਦਾ ਹੈ ਇਹ ਤੁਹਾਡੇ ਨਾਲ ਵੀ ਹੋਇਆ ਹੋਵੇ ਕਿ ਜਦੋਂ ਵੀ ਅਸੀਂ ਕਿਤੇ ਪੀਰਾਂ ਦੇ ਦਰਬਾਰ ਤੇ ਢੋਲ ਵੱਜਦਾ ਸੁਣਦੇ ਹਾਂ ਤਾਂ ਸਾਡਾ ਸਰੀਰ ਢੋਲ ਦੀ ਆਵਾਜ਼ ਨਾਲ ਝੂਮਣ ਲੱਗ ਜਾਂਦਾ ਹੈ। ਸਾਡੇ ਸਰੀਰ ਅੰਦਰ ਕੰਬਣੀ ਛਿੜਨ ਲੱਗਦੀ ਹੈ ਅਤੇ ਜੋਸ਼ ਦੀ ਇੱਕ ਲਹਿਰ ਦੌੜਨ ਲੱਗਦੀ ਹੈ। ਇਹ ਸੰਕੇਤ ਵੀ ਇਸ ਗੱਲ ਦਾ ਹੀ ਇਸ਼ਾਰਾ ਦਿੰਦਾ ਹੈ ਕਿ ਅਸੀਂ ਪਿਛਲੇ ਜਨਮਾਂ ਵਿੱਚ ਵੀ ਪੀਰਾਂ ਦੀ ਭਗਤੀ ਕੀਤੀ ਹੈ ਅਤੇ ਅਸੀਂ ਉਹਨਾਂ ਦੇ ਪੁਰਾਣੇ ਸੇਵਕ ਹਾਂ, ਪਰ ਕਿਸੇ ਨਾ ਕਿਸੇ ਗਲਤੀ ਕਰਕੇ, ਕਿਸੇ ਪਾਪ ਕਰਮ ਕਰਕੇ ਸਾਨੂੰ ਦੁਬਾਰਾ ਜਨਮ ਮਿਲਿਆ ਹੈ, ਤਾਂ ਜੋ ਅਸੀਂ ਚੰਗੇ ਕਰਮ ਕਰਕੇ, ਪੀਰਾਂ ਦੀ ਇਬਾਦਤ ਕਰਕੇ, ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਕੇ ਉਸ ਅੱਲਾ ਨੂੰ ਮਿਲ ਸਕੀਏ, ਉਸ ਅੱਲਾ ਵਿੱਚ ਅਭੇਦ ਹੋ ਸਕੀਏ। ਇਸ ਕਰਕੇ ਹੀ ਸਾਨੂੰ ਇਹ ਦੁਬਾਰਾ ਜਨਮ ਦਿੱਤਾ ਗਿਆ ਹੈ। ਸੋ ਸੰਗਤ ਜੀ, ਇਹ ਸਨ ਪੰਜ ਸੰਕੇਤ ਜੋ ਦੱਸਦੇ ਨੇ ਕਿ ਅਸੀਂ ਪਿਛਲੇ ਜਨਮ ਵਿੱਚ ਵੀ ਪੀਰਾਂ ਦੇ ਹੀ ਭਗਤ ਹੁੰਦੇ ਸਾਂ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਕਮੈਂਟ ਬਾਕਸ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਹਾਂ ਜਲਦ ਹੀ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।